Hello YouTube family, ਕਿਵੇਂ ਹੋ ਜੀ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਆਪਣੇ ਚੈਨਲ ਦੇ ਵਿੱਚ। ਸੋ ਐਵਰੀਵਨ, ਅੱਜ ਆਪਾਂ ਚੱਲੇ ਹਾਂ ਜੀ ਸ਼ਹਿਰ। ਮੇਰੀ ਸੁਖਨਾ, ਮਤਲਬ ਕਿ ਯਾਨੀ ਕਿ ਆਪਣੀ ਸੁਖਨਾ ਸੀ ਮੇਰੀ ਖੁਦ ਦੀ, ਜੋ ਮੈਂ ਅੱਜ ਫ੍ਰੀ ਸੀ ਤੇ ਪੂਰੀ ਕਰਨ ਚੱਲੇ ਹਾਂ। ਆਪਾਂ ਮੱਥਾ ਟੇਕਣ ਚੱਲੇ ਹਾਂ ਤੇ ਵੀਡੀਓ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹਿਣਾ, ਤੁਹਾਨੂੰ ਸਾਰਾ ਵਿਊ ਦਿਖਾਵਾਂਗੇ ਲਾਸਟ ਤੱਕ। ਤੇ ਜੇਕਰ ਕੋਈ ਨਵਾਂ ਹੈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਮੇਰਾ ਹਰ ਇੱਕ ਤੁਸੀਂ ਆਉਣ ਵਾਲਾ ਵਲੌਗ ਦੇਖ ਸਕੋ। ਸੋ ਤਿਆਰ ਬਸ ਆਪਾਂ ਫਾਈਨਲੀ, ਜਿੱਦਾਂ ਕੰਮ ਤੇ ਜਾਂਦੇ ਹੁੰਦੇ ਆ ਉੱਦਾਂ ਤਿਆਰ ਹੋ ਗਏ ਆ ਤੇ ਉੱਥੇ ਜਾ ਕੇ ਸਾਰਾ ਵਿਊ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਸੀਂ ਵਿਊ ਚੈੱਕ ਕਰੋ, ਕਿੰਨੀ ਜ਼ਿਆਦਾ ਧੁੰਦ ਹੈ ਤੇ ਸਾਨੂੰ ਐਦਾਂ ਹੀ ਜਾਣਾ ਪੈਣਾ ਹੈ ਮੋਟਰਸਾਈਕਲ ਤੇ। ਇੱਧਰ ਸਟਾਰਟ ਕਰ ਲਿਆ। ਬੋਬੀ ਹੈਗਾ ਮੇਰੇ ਕੋਲ ਸ਼ਾਲ ਬਸ।
ਰੁਮਾਲ ਚੰਗੀ ਤਰ੍ਹਾਂ ਮੂੰਹ ਬੰਨ ਲਾ ਫਿਰ।
ਨਹੀਂ ਯਾਰ, ਰੁਮਾਲ ਨਹੀਂ, ਸ਼ਾਲ ਹੈਗਾ। ਹਾਂ, ਮੈਂ ਬੰਨ ਲੈਣੀ ਆ। ਸੋ ਐਵਰੀਵਨ, ਵਿਊ ਤੁਸੀਂ ਦੇਖੋ ਤੇ ਆਪਾਂ ਜਾਣੇ ਆ ਇੰਨੀ ਠੰਡ ਦੇ ਵਿੱਚ। ਸੋ ਐਵਰੀਵਨ, ਫੇਸ ਕਵਰ ਕਰ ਹੀ ਲਵਾਂ, ਇੰਨੀ ਠੰਡ ਵਿੱਚ ਜਾਣਾ।
ਚੰਗੀ ਤਰ੍ਹਾਂ ਬੰਨ ਦੂਸਰੀ ਸ਼ਾਲ ਆ, ਦੂਜਾ ਕੋਟ ਦੀ ਜਿੱਪ ਮਾਰਨ ਵਾਲੀ।
ਸੋ ਐਵਰੀਵਨ, ਫਿਰ ਮੈਂ ਲਾ ਲਿਆ। ਸੋ ਮੈਂ ਤੇ ਡੈਡੀ ਅਸੀਂ ਜਾਵਾਂਗੇ ਤੇ ਡੈਡੀ ਨੂੰ ਕਿਸੇ ਕੰਮ ਲਈ ਉੱਥੇ ਜਾਣਾ ਸੀ ਡੈਡੀ ਹੁਣਾਂ ਨੇ, ਤੇ ਮੈਂ ਸੋਚਿਆ ਮੈਂ ਵੀ ਨਾਲ ਜਾਣੀ ਆ, ਮੈਂ ਮੱਥਾ ਟੇਕ ਲਾਂਗੀ। ਚਲੋ, ਕਾਫੀ ਟਾਈਮ ਦਾ ਸਾਰੀ ਫੈਮਿਲੀ ਨੇ ਜਾਣਾ ਸੀ, ਪਰ ਉਹਨਾਂ ਨੂੰ ਅੱਜ ਜ਼ਰੂਰੀ ਕੰਮ ਸੀ, ਇਸ ਕਰਕੇ ਮੈਂ ਸੋਚਿਆ ਮੈਂ ਵੀ ਜਾਣੀ ਆ। ਸੋ ਐਵਰੀਵਨ, ਸੋ ਹਾਂਜੀ, ਆਪਾਂ ਚੱਲੇ ਆ ਸ਼ਹਿਰ, ਜਾ ਕੇ ਉੱਥੋਂ ਦਾ ਵਲੌਗ ਉੱਥੇ ਕਰਾਂਗੇ ਆਪਾਂ ਸਟਾਰਟ ਅੱਗੇ। ਮੈਂ ਤੇ ਡੈਡੀ ਅਸੀਂ ਦੋਵੇਂ ਚੱਲੇ ਆ ਅੱਜ ਸ਼ਹਿਰ ਤੇ ਹੋ ਸਕਦਾ ਧੁੱਪ ਆ ਜਾਵੇ ਢਾਈ ਕੁ ਵਜੇ ਤੱਕ, ਚਲੋ ਵਧੀਆ ਗੱਲ ਹੈ ਨਾ ਡੈਡੀ, ਧੁੱਪ ਆ ਜੇ ਆਪਣੇ ਵਾਪਸੀ ਤੇ ਜਦੋਂ ਅਸੀਂ ਵਾਪਸ ਆਉਣਾ ਹੈ। ਅਸੀਂ ਸਪੈਸ਼ਲ ਮੱਥਾ ਟੇਕਣ ਹੀ ਚੱਲੇ ਆ ਤੇ ਬਸ ਮੱਥਾ ਟੇਕ ਕੇ ਨਾਲ ਦੀ ਨਾਲ ਆਪਾਂ ਆ ਜਾਣਾ। ਅੱਜ ਮੈਂ ਵੀ ਘਰ ਸੀਗੀ, ਕੋਈ ਬੁਕਿੰਗ ਕੰਮ ਨਹੀਂ ਹੈਗਾ ਸੀ ਉੱਥੇ ਸਲੂਨ 'ਚ। ਸੋ ਆਪਾਂ ਉੱਥੇ ਜਾ ਕੇ ਸ਼ਹਿਰ ਵੀਡੀਓ ਨੂੰ ਕਰਾਂਗੇ ਅੱਗੇ ਸਟਾਰਟ, ਕਿਉਂਕਿ ਫਿਰ ਕਾਫੀ ਲੰਮਾ ਵਲੌਗ ਬਣ ਜਾਣਾ ਹੈ। ਉੱਥੋਂ ਦਾ ਵੀ ਵਿਊ ਤੁਹਾਨੂੰ ਸਾਰਾ ਦਿਖਾਵਾਂਗੇ। ਸੋ ਮਿਲਦੇ ਹਾਂ ਉੱਥੇ ਜਾ ਕੇ। ਸੋ ਧੁੰਦ ਦੇਖੋ ਤੁਸੀਂ ਪਹਿਲਾਂ, ਇੰਨੀ ਠੰਡ ਦੇ ਵਿੱਚ ਅਸੀਂ ਚੱਲੇ ਆ। ਮੈਂ ਗਲਵਜ਼ ਵਗੈਰਾ ਵੀ ਨਹੀਂ ਪਾਏ ਹੋਏ ਕਿਉਂਕਿ ਸੈਲਫੀ ਸਟਿੱਕ ਤੇ ਫੋਨ ਆਪਾਂ ਸੈੱਟ ਕੀਤਾ ਹੋਇਆ ਹੈ ਗਾਇਜ਼, ਉਹ ਫੋਨ ਤਿਲਕ ਨਾ ਜਾਵੇ ਉੱਥੋਂ, ਮਤਲਬ ਕੈਮਰਾ। ਹਾਂ, ਬੜੇ ਸੌਫਟ ਹੈ ਨਾ ਮੇਰੇ ਗਲਵਜ਼, ਤਾਂ ਕਰਕੇ। ਸੋ ਐਵਰੀਵਨ, ਉੱਥੇ ਜਾ ਕੇ ਆਪਾਂ ਵਲੌਗ ਨੂੰ ਕਰਦੇ ਹਾਂ ਸਟਾਰਟ। ਸੋ ਐਵਰੀਵਨ, ਆਪਾਂ ਇੱਧਰ ਕਹਿੰਦੇ ਪੈਟਰੋਲ ਪੈਟਰੋਲ ਪਾਉਂਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਜਾਂਦੇ ਹਾਂ। ਬਸ ਥੋੜੀ ਦੂਰ ਹੀ ਆ ਗਏ ਆਪਾਂ।
ਇੱਥੇ ਮਰੇ ਹੀ ਰਾਤੀ।
ਸੋ ਐਵਰੀਵਨ, ਕਹਿੰਦੇ ਵਿਊ ਚੈੱਕ ਕਰੋ ਇੰਨੀ ਆ ਘੰਟੇ ਜਾਣੇ ਖੜੇ ਹੋਏ ਆ। ਅੱਛਾ, ਸੋ ਧੁੰਦ ਦੇਖੋ ਇੰਨੀ, ਅਸੀਂ ਹੌਲੀ ਹੌਲੀ ਜਾਣੇ ਪਏ ਆ ਸ਼ਹਿਰ, ਬਸ ਥੋੜਾ ਟਾਈਮ ਹੋਰ ਲੱਗੂਗਾ। ਇਹਨਾਂ ਦਾ ਕੁਛ ਨਹੀਂ ਹਾਲ, ਇੰਨੀ ਜ਼ਿਆਦਾ ਠੰਡ ਹੈ। ਵਿਊ ਚੈੱਕ ਕਰੋ ਪਹਿਲਾਂ। ਆਰਾਮ ਨਾਲ ਆਪਾਂ ਜਾਂਦੇ ਆ। ਹਾਂ, ਆਪਾਂ ਹੌਲੀ ਹੌਲੀ ਜਾਂਦੇ ਹਾਂ। ਬਿਲਕੁਲ ਵੀ ਸੜਕ ਨਾ ਅਚਾਨਕ ਗਿੱਲੀ ਆ ਜਾਂਦੀ, ਨਾਲੇ ਵਹੀਕਲ ਦਾ ਨਹੀਂ ਪਤਾ ਲੱਗਦਾ ਅੱਗੋਂ ਜਿਹੜੇ ਆਉਂਦੇ ਆ।
ਐਵੇਂ ਮੁੜ ਕੇ ਝਰੀਟਾਂ ਨਾ ਪੈ ਜਾਣ
ਹਾਂ,
ਮੋਟਰਸਾਈਕਲ ਨੂੰ।
ਸਹੀ ਗੱਲ ਏ। ਸਹੀ ਗੱਲ ਏ। ਸੋ ਆਪਾਂ ਸ਼ਹਿਰ ਪਹੁੰਚ ਕੇ ਹੀ ਮਿਲਦੇ ਆ। ਅੱਛਾ,
ਪੰਦਰਾਂ ਕਿਲੋਮੀਟਰ ਹੈ।
ਪੰਦਰਾਂ ਕਿਲੋਮੀਟਰ।
ਉਹ ਆਪਣੀ ਗੱਡੀ ਖੜੀ, ਉਹ ਖੜੀ ਆਈ ਤੋਂ
ਹਾਂ ਯਾਰ, ਆਉਂਦੀ ਬਾਕੀ ਦਿਖਾਵਾਂਗੇ।
ਆਈ ਤੋਂ ਗੱਡੀ ਆਪਣੀ
ਸੋ ਐਵਰੀਵਨ, ਇਹ ਸੜਕ ਤੇ ਸਾਡੀ ਗੱਡੀ ਖੜੀ ਹੋਈ ਹੈ।
ਬਣਾ ਕੇ ਖੜੀ,
ਕਿਵੇਂ
ਡੰਮੀ ਬਣਾ ਕੇ ਖੱਲੀ ਹੋਈ ਏ ਲੋਕਾਂ ਨੂੰ ਵਿਖਾਉਣ ਵਾਸਤੇ।
ਡੰਮੀ ਬਣਾ।
ਉੱਥੇ ਸਾਕਾਂ ਨੂੰ ਬਣਾਉਂਦਾ ਉਹ ਆਪਣੀ ਸੀ, ਉਹ ਇੱਥੇ ਫਿਰ ਡੰਮੀ ਬਣਾ ਕੇ
ਆਹੋ, ਜਿੰਨੀਆਂ ਤੁਸੀਂ ਡਰਾਈਵਰੀਆਂ ਕੀਤੀਆਂ, ਇੰਨੀਆਂ ਕਿਸੇ ਨੇ ਕੀਤੀਆਂ ਵੀ ਨਹੀਂ ਹੋਣੀਆਂ। ਸੋ ਐਵਰੀਵਨ, ਇਹੀ ਸੜਕ ਤੇ ਤੁਹਾਨੂੰ ਆਉਂਦੀ ਹੈ ਕਿ ਆਪਣੀ ਕਾਰ ਦਿਖਾਵਾਂਗੇ, ਵਿਚਾਰੀ ਖੜੀ ਹੋਈ ਏ। ਹੁੰਦਾ ਸੀ ਕੋਈ ਟਾਈਮ। ਧੁੱਪ ਬਸ ਆ ਜੇ, ਮੌਸਮ ਥੋੜਾ ਸਾਫ਼ ਹੋ ਜੇ।
ਆਸੇ
ਵਿਊ ਚੈੱਕ ਕਰੋ ਐਵਰੀਵਨ,
ਆ ਰਿਹਾ
ਕੁਛ ਪਤਾ ਨਹੀਂ ਲੱਗਦਾ ਪਿਆ। ਸੋ ਧੁੰਦ ਹੈ ਨਾ, ਦਿਖਦਾ ਨਹੀਂ ਪਿਆ ਯਾਰ, ਤਾਈਓ ਕਹਿੰਨੀ ਹੈ ਧੁੰਦ ਲਿਖ ਜੇ।
ਹਾਂ,
ਸੋ ਐਵਰੀਵਨ, ਇੰਨੀ ਜ਼ਿਆਦਾ ਭੀੜ ਹੈ, ਦੇਖੋ ਲੰਘਣਾ ਵੀ ਮੁਸ਼ਕਲ ਹੈ।
ਆਹ ਐਕਸੀਡੈਂਟ ਹੋਇਆ ਪਿਆ ਇੱਧਰ,
ਧੁੱਪ ਕਹਿੰਦੇ ਆ ਰਹੀ ਹੈ ਹੌਲੀ ਹੌਲੀ ਕਰਕੇ, ਮੌਸਮ ਹੋ ਜਾਏਗਾ ਸਾਫ਼। ਉਹ ਯਾਰ, ਵੀਡੀਓ ਵਿੱਚ ਆਪਾਂ ਦਿਖਾ ਨਹੀਂ ਸਕਦੇ ਸੀਗੇ, ਬੜਾ ਨੁਕਸਾਨ ਹੋਇਆ ਪਿਆ ਸੀ ਯਾਰ ਸੜਕ ਤੇ।
ਦੋ ਟਰਾਲੇ ਪਲਟੇ ਪਿਆ ਸੀ, ਟਰਾਲੇ ਪਲਟੇ ਪਿਆ ਸੀ।
ਹੋਰ ਹਾਂ,
ਤੇ ਇੱਕ
ਹਾਂਜੀ ਐਵਰੀਵਨ, ਆਪਾਂ ਬਸ ਥੋੜੀ ਕੁ ਦੂਰ ਹੀ ਆ ਗਏ ਆ, ਪਹੁੰਚਣ ਵਾਲੇ। ਟ੍ਰੈਫਿਕ ਦੇਖੋ ਇੱਥੇ, ਥੋੜਾ ਜਿਹਾ ਮੌਸਮ ਸਾਫ਼ ਹੈ, ਪਿੱਛੇ ਜਦ ਬੜੀ ਜ਼ਿਆਦਾ ਧੁੰਦ ਸੀਗੀ, ਕੁਛ ਦਿਖਦਾ ਹੀ ਨਹੀਂ ਸੀ। ਸੋ ਐਵਰੀਵਨ, ਇੰਨਾ ਜ਼ਿਆਦਾ ਟ੍ਰੈਫਿਕ ਹੈ ਨਾ। ਸੋ ਹਾਂਜੀ ਐਵਰੀਵਨ, ਸ਼ਹਿਰ ਆਪਾਂ ਆ ਚੁੱਕੇ ਆ ਤੇ ਹਜੇ ਐਂਟਰ ਨਹੀਂ ਹੋਏ ਵਿੱਚ, ਹੋ ਹੀ ਗਏ ਆ ਇੱਕ ਹਿਸਾਬ ਦੇ, ਪਰ ਜਾ ਕੇ ਆਪਾਂ ਬਸ ਕਰਦੇ ਅੱਗੇ ਵਲੌਗ ਸਟਾਰਟ। ਧੁੱਪ ਕਹਿੰਦੇ ਥੋੜੀ ਥੋੜੀ ਆ ਚੁੱਕੀ ਹੈ, ਪਰ ਧੁੰਦ ਉਵੇਂ ਹੀ ਹੈ। ਇੱਕ ਹਿਸਾਬ ਦਾ ਜੰਗਲ ਜਾਈਏ ਹਨਾ,
ਅੱਗੇ ਤਾਰ ਆ ਗਈ।
ਜੰਗਲ ਹੀ ਹੈ ਇੱਕ ਹਿਸਾਬ ਦਾ। ਇੱਥੇ ਤੁਰ ਕੇ ਸੈਰ ਕਰਕੇ ਵਲੌਗ ਬਣਾਉਣ ਵਾਲਾ ਏ। ਲਓ ਜੀ, ਸ਼ਹਿਰ ਕਹਿੰਦੇ ਪਹੁੰਚ ਚੁੱਕੇ ਆ ਤੇ सो एवरीवन ने यहाँ से हमारी रेल गड्डी जाती है। तो हाँ जी एवरीवन, ਆਪਾਂ ਆ ਚੁੱਕੇ ਆ। ਦੇਖੋ ਪਿੱਛੇ ਦਾ ਵਿਊ। ਡੈਡੀ ਦੀ ਥੋੜੀ ਆ ਸ਼ਾਲ ਸ਼ੂਲ ਨਾ ਆਪਣਾ ਕੀ ਰੋਡ ਤੇ
ਹਾਂ, ਅੱਜ ਮੈਨੂੰ ਲੱਗਦਾ ਇੱਥੇ ਮੇਲਾ ਹੈ ਨਾ।
ਕਿਵੇਂ।
ਹਾਂ, ਗੁਬਾਰਿਆਂ ਵਾਲੇ ਜਾ ਰਹੇ।
ਆਪਾਂ ਆ ਚੁੱਕੇ ਆ ਸ਼ਹਿਰ ਮੰਦਰ, ਉੱਥੇ ਆਪਣਾ ਦਰਗਾਹ ਤੇ ਵੀ ਆ ਚੁੱਕੇ ਆ। ਦਰਗਾਹ ਤੇ ਆਪਣੀ ਸੁਖਨਾ ਸੀਗੀ ਜਿਹੜੀ ਆਪਾਂ ਸੁੱਖੀ ਹੋਈ ਸੀ, ਤੇ ਮੱਥਾ ਟੇਕ ਕੇ ਉਸ ਤੋਂ ਬਾਅਦ ਆਪਾਂ ਵਾਪਸ ਘਰੇ ਹੀ ਜਾਣਾ ਹੈ। ਖਰੇ ਧੁੱਪ ਆ ਗਈ, ਮੈਨੂੰ ਉਮੀਦ ਨਹੀਂ ਸੀ ਧੁੱਪ ਆਏਗੀ, ਪਰ ਹਾਂ ਧੁੱਪ ਆ ਗਈ। ਟ੍ਰੈਫਿਕ ਵੇਖੋ ਤੁਸੀਂ ਪਿੱਛੇ ਇੰਨਾ ਜ਼ਿਆਦਾ ਹੈ। ਉਦੋਂ ਧੁੰਦ ਸੀ, ਇੰਨਾ ਪਤਾ ਨਹੀਂ ਲੱਗਾ, ਹੁਣ ਧੁੱਪ ਆ ਗਈ, ਹੁਣ ਵਧੀਆ। ਮੈਂ ਧੁੱਪ ਆ ਗਈ। ਸੋ ਐਵਰੀਵਨ
ਕੀ ਆ ਪਕੜਾ ਤੈਨੂੰ ਘਬਰਾਉਣੀ ਕਿਸੇ ਬੰਦੇ ਦੀ ਸਰਕਾਰ
ਸੋ ਐਵਰੀਵਨ ਇੱਥੋਂ ਤੋਂ ਤੁਸੀਂ ਵਿਊ ਚੈੱਕ ਕਰੋ। ਇਹ ਇੱਧਰ ਡੈਡੀ ਕੋਈ ਮੇਲਾ ਹੈ?
ਤੇ ਉਹੋ ਜਿਹੀ ਬਾਬੇ ਦੀ ਜਗ੍ਹਾ ਹੈ।
ਅੱਛਾ, ਸਾਰੇ ਵਾਲ ਖਿਲਰ ਗਏ ਆ। ਸੋ ਇੱਥੋਂ ਦਾ ਤੁਸੀਂ ਵਿਊ ਚੈੱਕ ਕਰੋ, ਕਿੰਨੇ ਖਿਡੌਣੇ ਆ, ਕਿੰਨਾ ਕੁਛ। ਪਤੰਗਾਂ, ਕੱਲ ਬਸੰਤ ਸੀਗੀ। ਇੱਧਰ ਦਾ ਵਿਊ ਚੈੱਕ ਕਰੋ, ਕਿੰਨਾ ਸੋਹਣਾ ਸੀ ਵਿਊ ਵਾਲਾ। ਹਜੇ ਤੱਕ ਦਰਗਾਹ ਆਈ ਨਹੀਂ ਆਪਣੀ। ਇੱਥੇ ਆਪਾਂ ਮੋਟਰਸਾਈਕਲ ਲਗਾ ਦਿੱਤਾ, ਅਸੀਂ ਰਾਸਤਾ ਹੀ ਭੁੱਲ ਗਏ ਸੀਗੇ ਹਨਾ ਡੈਡੀ? ਅਸੀਂ ਉਲਟ ਰਾਸਤੇ ਗਏ ਚਲੇ ਸੀਗੇ। ਪਹਿਲਾਂ ਹੁਣ ਮੱਥਾ ਟੇਕ ਲਈਏ ਆਪਾਂ ਤੇ ਉਸ ਤੋਂ ਬਾਅਦ ਵੀਡੀਓ ਬਣਾਵਾਂਗੇ। ਹਾਂਜੀ ਐਵਰੀਵਨ, ਮੱਥਾ ਆਪਾਂ ਟੇਕ ਚੁੱਕੇ ਆ ਤੇ ਇਹ ਵਾਲੇ ਸਾਈਕਲ ਤੇ ਬਾਬਾ ਜੀ ਆਉਂਦੇ ਹੁੰਦੇ ਸੀਗੇ ਤੇ ਦੇਖ ਸਕਦੇ ਹੋ ਤੁਸੀਂ ਵੀ।
ਆਵੇ ਅੱਗੇ ਲਿਖਿਆ।
ਹਾਂਜੀ ਹਾਂਜੀ ਐਵਰੀਵਨ, ਮੱਥਾ ਆਪਾਂ ਟੇਕ ਲਿਆ ਸੀਗਾ ਤੇ ਵਿਊ ਵੀ ਆਪਾਂ ਸਾਰਾ ਦਿਖਾ ਚੁੱਕੇ ਆ। ਬਸ ਆਪਾਂ ਮੇਨ ਇੱਥੇ ਹੀ ਆਉਣਾ ਸੀਗਾ ਤੇ ਆਪਣਾ ਜੋ ਵੀ ਹੈ ਖਾਸ ਇਹੀ ਜਗ੍ਹਾ ਕਰਕੇ ਵੀਡੀਓ ਮੈਂ ਜ਼ਿਆਦਾ ਸ਼ੇਅਰ ਤਾਂ ਨਹੀਂ ਕੀਤੀ ਕਿਉਂਕਿ ਅੰਦਰ ਚੰਗਾ ਜਿਹਾ ਨਹੀਂ ਲੱਗਦਾ ਯਾਰ। ਕਿਸੇ ਵੀ ਆਪਾਂ ਜਗ੍ਹਾ ਤੇ ਆਏ ਆ ਨਾ, ਪਹਿਲਾਂ ਮੱਥਾ ਟੇਕੋ ਸੱਚੇ ਮਨ ਨਾਲ, ਠੀਕ ਆ? ਮੈਨੂੰ ਸਿਰਫ ਉਹੀ ਮੇਨ ਜ਼ਰੂਰੀ ਸੀਗਾ। ਬਾਕੀ ਬਾਹਰੋਂ ਦਾ ਤੁਸੀਂ ਵਿਊ ਚੈੱਕ ਕਰ ਸਕਦੇ ਹੋ। ਤੇ ਬਾਕੀ ਬਾਬਾ ਆਪਣਾ ਬਾਬਾ ਦਾ ਡੈਡੀ ਉਹਨਾਂ ਦਾ ਸਾਈਕਲ ਸੀ ਨਾ।
ਹਾਂ, ਬਾਬਾ ਜੀ ਦਾ ਸੰਗਤ
ਹਾਂ, ਇਹ ਜਗ੍ਹਾ ਤੇ ਮੇਨ ਮੈਂ ਆਉਣਾ ਸੀਗਾ ਤੇ ਮੈਨੂੰ ਆ ਕੇ ਅੱਜ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਦੇਖ ਸਕਦੇ ਹੋ ਤੁਸੀਂ। ਸੋ ਹੁਣ ਆਪਾਂ ਜਾਂਦੇ ਆ ਘਰ। ਚੱਲੀਏ ਡੈਡੀ ਘਰੇ? ਚਲੋ
ਫੇਰ ਆਵਾਂਗੇ ਕਿਸੇ ਦਿਨ,
ਫੇਰ ਆਵਾਂਗੇ ਕਿਸੇ ਦਿਨ ਸਾਰੀ ਫੈਮਿਲੀ ਦੇ ਨਾਲ।
ਸੈਨੀ ਵਾਲਾ ਬਾਰਡਰ ਵੇਖ ਕੇ ਆਵਾਂਗੇ। ਫੇਰ ਆਵਾਂਗੇ ਕਿਸੇ ਦਿਨ ਸੈਨੀ ਵਾਲੇ ਬਾਰਡਰ।
ਹਾਂਜੀ ਐਵਰੀਵਨ, ਆਇਆ ਡੈਡੀ ਮੇਰੇ ਮਗਰ ਆਣਗੇ ਫਿਰ। ਮੋਟਰਸਾਈਕਲ ਉੱਥੇ ਹੀ ਸੀਗਾ। ਇੱਕ ਮਿੰਟ, ਉਹਨਾਂ ਨੂੰ ਆ ਹੀ ਲੈਣ ਦੋ, ਫਿਰ ਆਪਾਂ ਜਾਂਦੇ ਆ।
ਆਇਓ ਸ਼ਹਿਰ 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 ਸ਼ਹਿਰ।
ਮੈਂ ਡੈਡੀ ਨੂੰ ਭੁੱਲ ਗਈ ਸੀ ਪਿੱਛੇ। ਚਲੋ ਚੱਲ ਗਏ। ਮੈਂ ਅੱਗੇ ਗਈ ਚਲੀ, ਮੈਂ ਵੇਖੀ ਜਾਵਾਂ, ਮੈਂ ਕਿਹਾ ਪਤਾ ਨਹੀਂ ਕਿੱਥੇ ਆ।
ਕੌਣ?
ਹੂੰ ਸੋ ਐਵਰੀਵਨ, ਹੁਣ ਆਪਾਂ ਜਾਂਦੇ ਹਾਂ ਘਰੇ, ਮੱਥਾ ਟੇਕ ਲਿਆ ਜਿਹੜੀ ਜਗ੍ਹਾ ਤੇ ਆਪਾਂ ਮੇਨ ਆਏ ਸੀਗੇ। ਸੋ ਤੁਸੀਂ ਬਾਹਰ ਦਾ ਟ੍ਰੈਫਿਕ ਦੇਖੋ ਪਹਿਲਾਂ। ਲਓ ਜੀ, ਮੱਥਾ ਕਹਿੰਦੇ ਆਪਾਂ ਟੇਕ ਲਿਆ, ਟੇਕ ਲਿਆ। ਵਿਊ ਚੈੱਕ ਕਰੋ ਤੁਸੀਂ ਕਹਿੰਦੇ ਬਾਹਰ ਦਾ। ਮੈਂ ਕਿਹਾ ਮਾਮਾ ਦਾ ਨਹੀਂ ਖੜਾ ਹੋਇਆ। ਮਾਰੀ ਉੱਧਰ। ਹੁਣ ਧੁੱਪ ਆ ਗਈ ਨਾ, ਹੁਣ ਹੋ ਗਿਆ ਮੌਸਮ ਸਾਫ਼। ਜਦੋਂ ਆਪਾਂ ਆਏ ਸੀਗੇ ਆ ਇਹ ਸ਼ਹਿਰ ਆਪਾਂ ਆਏ ਸੀ ਜਦੋਂ, ਤੇ ਉਦੋਂ ਕਾਫੀ ਧੁੰਦ ਸੀ, ਟ੍ਰੈਫਿਕ ਸੀ, ਕੁਛ ਵੀ ਨਹੀਂ ਦਿਖਦਾ ਪਿਆ ਸੀ। ਉਦੋਂ ਤਾਂ ਹੱਥ ਕੰਮ ਉਹਨਾਂ ਨੇ ਗਲਵਜ਼ ਵਗੈਰਾ ਵੀ ਇਹਨਾਂ ਨੇ ਡੈਡੀ ਉਹਨਾਂ ਨੇ ਪਾਏ ਸੀਗੇ, ਤੇ ਉਹ ਫਿਰ ਸਾਨੂੰ ਪਤਾ ਸੀ ਕਿਵੇਂ ਆਏ ਠਰ ਠਰ ਕੇ। ਚਲੋ ਆਪਾਂ ਮੱਥਾ ਟੇਕ ਲਿਆ, ਮੱਥਾ ਟੇਕ ਕੇ ਆਪਾਂ ਨੂੰ ਬਹੁਤ ਖੁਸ਼ੀ ਹੋਈ ਹੈ। ਅਸੀਂ ਉਦੋਂ ਦਾ ਚਲੋ। ਸੋ ਐਵਰੀਵਨ, ਇਧਰ ਦੇਖੋ। ਚਲ ਚਲ ਚਲੋ ਡੈਡੀ। ਬੱਕਰੀਆਂ ਬਾਏ ਬਾਏ, ਨਿੱਕੀਆਂ ਨਿੱਕੀਆਂ ਕਿਊਟ ਕਿਊਟ। ਸੋ ਪਿੰਡਾਂ ਵਿੱਚ ਐਵਰੀਵਨ ਦੇਖ ਸਕਦੇ ਹੋ ਤੁਸੀਂ। ਸੋ ਇੱਧਰ ਦਾ ਵਿਊ ਦੇਖੋ ਖੇਤਾਂ ਦਾ। ਅਸੀਂ ਵਾਪਸੀ ਤੇ ਖੇਤਾਂ ਵਿੱਚ ਦੀ ਜਾ ਰਹੇ ਹਾਂ। ਇਹ ਵਾਲੇ ਘਰ ਮੈਨੂੰ ਬੜੇ ਵਧੀਆ ਲੱਗਦੇ ਆ, ਦੇਖਦੇ ਪਏ ਨਾ, ਜਿਵੇਂ ਆਹ ਸਾਰੀ ਜ਼ਮੀਨ ਹੈ, ਉਹ ਉਹ ਘਰ ਦਿਖ ਦਿਖ ਰਹੇ ਹੋਣੇ ਆ। ਹਾਂ, ਦਿਖਦੇ ਪਏ ਆ। ਸੋ ਇਹ ਵਾਲਾ ਵਿਊ ਦੇਖਣ ਵਾਲਾ ਹੁੰਦਾ। ਇਹ ਇੱਧਰ ਸਾਰੇ ਖੇਤ ਹੀ ਨੇ, ਤੇ ਆ ਜਿਹੜੇ ਸਾਹਮਣੇ ਘਰ ਦੇਖੋ ਕਿੰਨੇ ਪਿਆਰੇ ਆ। ਜਿਹੜੇ ਇਹ ਖੇਤਾਂ ਵਿੱਚ ਕੰਮ ਕਰਨ ਆਉਂਦੇ ਆ, ਦੂਰੋਂ ਦੂਰੋਂ ਆਉਂਦੇ ਡੈਡੀ, ਹੈ ਨਾ?
ਹੂੰ, ਇਹ ਮਲੇਰਕੋਟਲੇ ਦੇ ਨੇ ਤੇ
ਦੂਰੋਂ, ਹਾਂ, ਜਿਵੇਂ ਆਹ ਘਰਾਂ ਦੇ ਵਿੱਚ ਰਹਿੰਦੇ ਨੇ ਜਿਹੜੇ ਆ ਖੇਤਾਂ ਵਿੱਚ ਕੰਮ ਕਰਦੇ ਨੇ, ਦੂਰੋਂ ਦੂਰੋਂ ਆਉਂਦੇ ਆ ਆਪਣੇ ਪੰਜਾਬ 'ਚ ਜਾਂ ਅਹ, ਹਾਂ।
ਪ੍ਰਵਾਸੀ ਦੇ ਨਾਲ।
ਸੋ ਖੇਤਾਂ ਦਾ ਵਿਊ ਵੀ ਚੈੱਕ ਕਰੋ।
ਹੁਣ ਕਹਿੰਦੇ ਧੁੱਪ ਆ ਗਈ ਹੈ, ਦੇਖ ਸਕਦੇ ਹੋ ਤੁਸੀਂ ਹੁਣ ਕੜਾਕੇਦਾਰ ਧੁੱਪ, ਸਭ ਕੁਝ ਦਿਖ ਰਿਹਾ। ਜਾਂਦੀ ਬਾਕੀ ਥੋੜਾ ਜਿਹਾ ਔਖਾ ਸੀ ਵੀ ਵਹੀਕਲ ਚਲਾਉਣਾ ਵੀ ਔਖਾ ਹੋ ਜਾਂਦਾ ਹੈ। ਧੁੱਪ ਹੋਵੇ ਵਧੀਆ, ਫਿਰ ਵਲੌਗ 'ਚ ਵੀ ਮਜ਼ਾ ਆਉਂਦਾ ਵਲੌਗ ਬਣਾਉਣ 'ਚ। ਆ ਸਾਰੇ ਖੇਤ ਹੀ। ਡੈਡੀ, ਆਲੂ ਹੈ ਨਾ? ਆ ਦੇਖੋ, ਆਲੂ ਲੱਗੇ ਹੋਏ ਆ।
ਉਹ ਲੱਗੇਗੀ ਮੱਕੀ।
ਖੇਤ ਹੀ ਨੇ ਸਾਰੇ ਇੱਧਰ, ਖੇਤਾਂ ਵਿੱਚ ਦੀ ਆਪਾਂ ਆਏ ਆ। ਮੱਕੀ ਲੱਗੇਗੀ ਹੁਣ। ਇੱਧਰ ਵੀ ਆਲੂ ਹੀ ਆ ਹਜੇ। ਡੈਡੀ, ਪਟੀਚੇ ਨਹੀਂ ਆਲੂ? ਹਾਂ, ਵਿਊ ਚੈੱਕ ਕਰੋ ਪਿੰਡ ਦਾ ਤੁਸੀਂ।
ਇਹ ਆ ਗਿਆ ਆਪਣਾ ਸਟੇਡੀਅਮ ਪਿੰਡ ਦਾ।
ਇਹ ਖੇਤਾਂ ਦਾ ਵਿਊ। ਉਹ ਘਰ ਬੜੀ ਦੂਰ ਰਹਿ ਗਏ। ਕਿਸੇ ਦਿਨ ਉਹ ਘਰਾਂ 'ਚ ਜਾ ਕੇ ਆਪਾਂ ਵਲੌਗ ਬਣਾਵਾਂਗੇ।
ਪਿੰਡ ਦਾ।
ਹੋਰ ਸੋ ਐਵਰੀਵਨ, ਇੱਥੇ ਕ੍ਰਿਕਟ, ਵਾਲੀਬਾਲ ਆਪਣੇ ਪਾਰਕ 'ਚ ਵੀ ਖੇਡਦੇ ਆ ਵਾਲੀਬਾਲ ਤਾਂ।
ਆ ਜਾ ਰਿਹਾ ਜੀ। ਹੋਰ ਭਰਾ, ਠੀਕ ਠੀਕ ਠਾਕ ਠੀਕ ਠਾਕ ਠੀਕ।
ਸੋ ਐਵਰੀਵਨ, ਹੁਣ ਮੌਸਮ ਹੋ ਗਿਆ ਵਧੀਆ ਤੇ ਬਾਕੀ ਦਾ ਵਲੌਗ ਆਪਾਂ ਕਰਦੇ ਹਾਂ ਘਰੇ ਜਾ ਕੇ ਸਟਾਰਟ।
ਕੀ ਹਾਲ ਤਾਂ?
ਸੋ ਹਾਂਜੀ ਐਵਰੀਵਨ, ਘਰ ਆਪਾਂ ਆ ਚੁੱਕੇ ਸੀਗੇ ਤੇ ਵਾਲ ਦੇਖੋ। ਮੰਮੀ ਯਾਰ, ਕੱਸ ਕੇ ਗੁੱਤ ਕਰਿਆ ਕਰ, ਵਾਲ ਸਾਰੇ ਖਿਲਰ ਗਏ ਮੇਰੇ। ਮੈਂ ਹੁਣ ਕਿਹਾ ਢਿੱਲੀ ਗੁੱਤ ਕਰੋ ਯਾਰ, ਵਾਲ ਹੀ ਸਾਰੇ ਮੂੰਹ 'ਚ ਪਈ ਜਾਂਦੇ ਸੀ ਮੇਰੇ। ਸੋ ਬਾਹਰ ਦਾ ਕਹਿੰਦੇ ਵਿਊ ਚੈੱਕ ਕਰੋ, ਆ ਧੁੱਪ ਹੁਣ ਨਿਕਲ ਚੁੱਕੀ ਹੈ। ਸੋ ਹਾਂਜੀ ਐਵਰੀਵਨ, ਆਪਾਂ ਆ ਚੁੱਕੇ ਸੀ ਘਰ। ਸੋ ਉੱਥੋਂ ਯਾਰ ਮੈਂ ਅੰਦਰ ਦਾ ਵਲੌਗ ਤਾਂ ਨਹੀਂ ਬਣਾਇਆ ਹੈਗਾ ਕਿਉਂਕਿ ਮੈਂ ਨਾ ਸਾਰਿਆਂ ਨੂੰ ਇੱਕ ਛੋਟਾ ਜਿਹਾ ਮੈਸੇਜ ਲਗਾਉਣਾ ਚਾਹੁੰਦੀ ਹਾਂ ਕਿ ਆਪਾਂ ਯਾਰ ਕਿਤੇ ਵੀ ਕਿਸੇ ਵੀ ਧਰਮ ਲਾ ਲਓ ਆਪਣਾ, ਪਹਿਲੀ ਗੱਲ ਕਿ ਸਾਰੇ ਬਰਾਬਰ ਨੇ, ਠੀਕ ਆ। ਆਪਾਂ ਕਿਸੇ ਵੀ ਜਾਤ ਪਾਤ 'ਚ ਨਹੀਂ ਵਿਸ਼ਵਾਸ ਕਰ ਸਕਦੇ। ਹਾਂ, ਗੁਰੂ ਪੀਰ ਹੁੰਦੇ ਨੇ ਆਪਣੇ ਜੋ ਵੀ ਹੈ। ਇੱਥੇ ਜਾਣਾ ਸੀ ਅਸੀਂ, ਦਰਗਾਹ ਸੀ। ਮੰਮੀ, ਦਰਗਾਹ ਹੁੰਦਾ ਹੈ ਨਾ? ਦਰਗਾਹ ਹੁੰਦਾ ਹੈ ਨਾ? ਮੰਮੀ ਨੂੰ ਸੁਣ ਨਹੀਂ ਰਿਹਾ, ਮੈਂ ਦੱਸਦੀ ਹਾਂ। ਅੱਜ ਬਾਬਾ ਸ਼ੇਖ ਸ਼ਾਹ ਉੱਥੇ ਦਰਗਾਹ ਸੀ ਨਾ। ਸੋ ਐਵਰੀਵਨ, ਦਰਗਾਹ ਹੀ ਸੀਗੀ ਉੱਥੋਂ ਦੀ ਤੇ ਮਤਲਬ ਪੀਰਾਂ ਦੀ ਜਗ੍ਹਾ ਆਪਾਂ ਲਗਾ ਸਕਦੇ ਹਾਂ, ਹੈ ਨਾ। ਉੱਥੇ ਨਾ ਕਿਸੇ ਟਾਈਮ ਕੋਈ ਇੱਦਾਂ ਦਾ ਟਾਈਮ ਸੀ ਵੀ ਮੈਂ ਮਤਲਬ ਉਸ ਜਗ੍ਹਾ 'ਤੇ ਖੜ੍ਹੀ ਹੋਈ ਸੀ, ਹੈ ਨਾ। ਮੈਂ ਮਤਲਬ ਸੱਚੀ ਮੰਨੋ ਯਾਰ, ਸੁੱਖਣਾ ਆਪਣੀ ਸੁੱਖੀ ਮੇਰੀ ਉਸੇ ਟਾਈਮ ਹੀ ਪੂਰੀ ਹੋ ਗਈ। ਅਤੇ ਮੈਂ ਨਾ ਬਹੁਤ ਮੈਨੂੰ ਫੀਲ ਹੁੰਦਾ ਸੀ ਵੀ ਮੈਂ ਅੱਜ ਜਾਵਾਂ, ਮੈਂ ਕੱਲ੍ਹ ਜਾਵਾਂ, ਮੈਂ ਅੱਜ ਜਾਵਾਂ, ਮੈਂ ਕੱਲ੍ਹ ਜਾਵਾਂ। ਚੇਚਾ ਯਾਰ ਮੈਂ ਅੱਜ ਦਾ ਦਿਨ ਕੱਢ ਕੇ ਮੈਂ ਸਪੈਸ਼ਲ ਆਪਣੇ ਬਾਪੂ ਨੂੰ ਲੈ ਕੇ ਗਈ ਨਾਲ। ਮੈਂ ਕਿਹਾ ਡੈਡੀ ਤੁਸੀਂ ਚੱਲੋ ਮੇਰੇ ਨਾਲ, ਆਪਾਂ ਜਾਂਦੇ ਹਾਂ ਅੱਜ। ਅਤੇ ਇਹ ਵੀ ਮੇਰੇ ਨਾਲ ਗਏ ਚਲੇ। ਕੰਮ ਇਹਨਾਂ ਨੂੰ ਵੀ ਸੀ, ਮੈਨੂੰ ਵੀ ਸੀ, ਪਰ ਮੈਂ ਸਭ ਛੱਡ ਕੇ ਐਵੇਂ ਦਾ ਯਾਰ ਵੀ ਜਦੋਂ ਪਤਾ ਨਾ ਇਹ ਕੰਮ ਆਪਾਂ ਕਰਨਾ, ਕਰੋ ਯਾਰ। ਟਾਈਮ ਜੇ ਆਪਾਂ ਉਹਦੇ ਲਈ ਟਾਈਮ ਕੱਢਣ ਦੀ ਕੋਸ਼ਿਸ਼ ਕਰਾਂਗੇ, ਉਹ ਨਹੀਂ ਨਿਕਲਣਾ, ਕੱਢਣਾ ਪੈਂਦਾ, ਠੀਕ ਆ। ਮੇਰਾ ਬਹੁਤ ਦਿਲ ਕੀਤਾ, ਇਸ ਕਰਕੇ ਫਿਰ ਮੈਂ ਡੈਡੀ ਨੂੰ ਲੈ ਕੇ ਗਈ, ਡੈਡੀ ਮੇਰੇ ਨਾਲ ਗਏ, ਕਿਉਂਕਿ ਐਕਟਿਵਾ 'ਤੇ ਵੀ ਮੈਂ ਇਕੱਲੀ ਚੱਲ, ਪਰ ਠੰਡ ਬਹੁਤ ਸੀ, ਮੇਰੇ ਤੋਂ ਇਕੱਲੀ ਤੋਂ ਇੰਨੀ ਦੂਰ ਨਹੀਂ ਜਾਇਆ ਜਾਣਾ ਸੀਗਾ। ਆਪਣੇ ਪਿੰਡ ਤੋਂ ਸ਼ਹਿਰ ਕਾਫੀ ਦੂਰ ਸਾਨੂੰ ਜਾਣਾ ਪਿਆ।
ਅਸੀਂ ਸੁਬਾਹ ਦੇ ਗਏ ਸੀ ਅੱਠ ਵਜੇ ਦੇ, ਘੱਟੋ ਘੱਟ ਬਾਰਾਂ ਵਜੇ ਪਹੁੰਚੇ, ਇੰਨੀ ਧੁੰਦ ਸੀ ਕਿ। ਪਰ ਹਾਂ, ਹੁਣ ਟਾਈਮ ਤਕਰੀਬਨ ਡੇਢ ਕੁ ਵੱਜ ਗਏ ਹੋਣੇ ਆ, ਹੁਣ ਮੌਸਮ ਸਾਫ਼ ਹੋਇਆ, ਧੁੱਪ ਆ, ਹੈ ਨਾ, ਠੀਕ ਆ ਮੌਸਮ। ਅਤੇ ਬਾਕੀ ਮੈਂ ਰੀਜ਼ਨ ਦੱਸ ਰਹੀ ਸੀ ਉੱਥੋਂ ਦੀ, ਮੈਂ ਵੀਡੀਓ ਤਾਂ ਨਹੀਂ ਬਣਾਈ ਹੈਗੀ ਕਿਉਂਕਿ ਯਾਰ ਦੇਖੋ, ਗੁਰਦੁਆਰੇ ਜਾ ਰਹੇ ਹਾਂ, ਕਿਤੇ ਵੀ ਜਾ ਰਹੇ ਹਾਂ, ਆਪਾਂ ਆਪਣੀ ਅਰਦਾਸ ਲਈ, ਸੱਚੇ ਮਨ ਲਈ ਉੱਥੇ ਪ੍ਰੇ ਕਰਨ ਜਾ ਰਹੇ ਹੁੰਦੇ ਹਾਂ ਅੰਦਰ, ਹੈ ਨਾ। ਮੇਰਾ ਇਹੀ ਛੋਟਾ ਜਿਹਾ ਮੈਸੇਜ ਆ ਕਿ ਯਾਰ ਜਿਹੜੇ ਵੀ ਵਲੋਗਸ ਵਗੈਰਾ ਬਣਾਉਂਦੇ ਆ, ਹੈ ਨਾ, ਤੁਸੀਂ ਸਭ ਤੋਂ ਪਹਿਲਾਂ, ਪਹਿਲੀ ਗੱਲ ਤਾਂ ਉਹਨਾਂ ਨੂੰ ਵੀ ਪਤਾ ਹੋਊਗਾ, ਪਰ ਜੇ ਮੈਂ ਆਪਣੀ, ਮੈਂ ਕਿਸੇ ਦੀ ਨਹੀਂ ਗੱਲ ਕਰਨੀ ਆਪਣੀ ਵੀਡੀਓ ਦੇ ਵਿੱਚ, ਜੇ ਮੈਂ ਆਪਣੀ ਗੱਲ ਕਰਾਂ, ਮੈਂ ਕਿਤੇ ਵੀ ਜਾਣਾ ਹੈ ਨਾ, ਮੈਂ ਸਿਰਫ ਸੱਚੇ ਮਨੋਂ ਉੱਥੇ ਮੱਥਾ ਟੇਕਣਾ ਹੁੰਦਾ ਹੈ ਵੀ ਮੈਨੂੰ ਉੱਥੇ ਵੀਡੀਓ ਨਹੀਂ ਜ਼ਰੂਰੀ ਹੁੰਦੀ। ਹਾਂ, ਮੈਂ ਤੁਹਾਡੇ ਨਾਲ ਵਲੋਗ ਆਪਣਾ ਸ਼ੇਅਰ ਕੀਤਾ, ਬਾਹਰੋਂ ਸਾਰਾ ਵਿਊ ਦਿਖਾਇਆ, ਜਾਂਦੀ ਬਾਕੀ ਦਾ ਸਾਰਾ ਵਿਊ ਦਿਖਾਇਆ, ਆਉਂਦੀ ਬਾਕੀ ਦਾ ਦਿਖਾਇਆ, ਘਰ ਆਣ ਕੇ ਵੀਡੀਓ 'ਚ ਦੱਸਿਆ ਮੈਂ ਤੁਹਾਨੂੰ, ਹੈ ਨਾ, ਸਭ ਕੁਛ। ਬਾਕੀ ਜਿਹੜੇ ਸਮਝਣ ਵਾਲੇ ਹੁੰਦੇ ਆ ਸਮਝ ਹੀ ਜਾਂਦੇ ਆ। ਫਿਰ ਕਈ ਕਹਿੰਦੇ ਆ ਕਿ ਤੁਸੀਂ ਅੰਦਰ ਦਾ ਨਹੀਂ ਦਿਖਾਇਆ। ਅੰਦਰ ਦਾ ਦੇਖੋ, ਉੱਥੇ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ? ਨਹੀਂ ਨਾ। ਹਾਂ, ਉੱਥੇ ਮੇਰੀ ਸੁਖਨਾ ਸੀ, ਮੈਂ ਪੂਰੀ ਕੀਤੀ। ਚਲੋ ਮੈਂ ਅੱਜ ਦੀ ਵੀਡੀਓ 'ਚ ਇਹਨਾਂ ਦੱਸਿਆ ਕਿ ਅਸੀਂ ਜਾ ਰਹੇ ਹਾਂ, ਠੀਕ ਆ। ਥੋ ਇੰਨਾ ਕੁ ਸ਼ੇਅਰ ਕੀਤਾ ਬਹੁਤ ਆ ਯਾਰ। ਪਰ ਮੈਂ ਉੱਥੇ ਸੱਚੇ ਮਨੋਂ ਆਪਣੀ ਪ੍ਰੇ, ਮੈਨੂੰ ਬਹੁਤ ਖੁਸ਼ੀ ਹੋਈ ਮੱਥਾ ਟੇਕ ਕੇ, ਹੈ ਨਾ। ਮੇਰੀ ਸੁਖਨਾ ਮਤਲਬ ਪੂਰੀ ਹੋ ਗਈ ਸੀ। ਕਿਸੇ ਟਾਈਮ ਉੱਥੇ ਹੀ ਖੜ੍ਹੀ ਸੀ ਮੁਸ਼ਕਿਲ 'ਚ, ਉੱਥੇ ਹੀ ਮਤਲਬ ਕਿ ਮੇਰੀ ਸੁਣ ਲਈ ਉਹ ਜਗ੍ਹਾ ਨੇ, ਹੈ ਨਾ। ਮੈਨੂੰ ਬਹੁਤ ਖੁਸ਼ੀ ਹੋਈ ਸੀਗੀ, ਇਸ ਕਰਕੇ ਮੈਂ ਸਪੈਸ਼ਲੀ ਅੱਜ ਦਾ ਦਿਨ ਕੱਢ ਕੇ ਗਈ ਸੀ। ਸੋ ਜੇਕਰ ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਿਹੜੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਸੋ ਹਾਂਜੀ, ਅੱਜ ਵੀ ਉੱਥੇ ਫੈਨਸ ਮਿਲੇ ਸੀ ਮੇਰੇ, ਪਰ I hope ਕਿ ਮੈਂ ਮੈਂ ਵੀਡੀਓ ਨਹੀਂ ਸ਼ੇਅਰ ਵਿੱਚ ਕਲਿੱਪ ਨਹੀਂ ਸ਼ੇਅਰ ਕਰ ਸਕੀ ਕਿਉਂਕਿ ਉਸ ਟਾਈਮ ਮੇਰਾ ਕੈਮਰਾ ਬੰਦ ਸੀਗਾ। ਸੋ ਪਿਆਰ ਕਰਨ ਵਾਲੇ ਮਿਲਦੇ ਰਹੋ। ਹਾਂ, ਜਿਹੜੇ ਮੈਨੂੰ ਪਿਆਰ ਕਰਦੇ ਆ, ਅਸੀਂ ਵੀ ਉਹਨਾਂ ਲਈ, ਸਾਡੇ ਅੰਦਰ ਵੀ ਉਹਨਾਂ ਲਈ ਪਿਆਰ ਹੀ ਆ। So love you so much ਆ ਮੇਰੇ ਫੈਨ, ਜਿਹੜੇ ਮੇਰੇ ਫੈਨ ਮਿਲਦੇ ਆ ਮੈਨੂੰ। ਸੋ ਕਿਤੇ ਵੀ ਤੁਹਾਨੂੰ ਮਿਲਦੀ ਆ, ਹਾਂ, ਤੁਸੀਂ ਮਤਲਬ ਕਿ ਬੁਲਾ ਸਕਦੇ ਹੋ, ਹੈ ਨਾ। ਕਈ ਮੈਨੂੰ ਕਮੈਂਟ ਇਹ ਵੀ ਕਰਦੇ ਕਿ ਦੀਦੀ ਤੁਸੀਂ ਇਗਨੋਰ ਕਰਦੇ ਹੋ। ਮੈਂ ਇਗਨੋਰ ਨਹੀਂ ਕਰਦੀ। ਹਾਂ, ਜਦੋਂ ਤੁਹਾਨੂੰ ਕਿਤੇ ਵੀ ਦਿਸਾਂ, ਤੁਸੀਂ ਮੈਨੂੰ ਬੁਲਾ ਸਕਦੇ ਹੋ। ਬਾਕੀ ਲਵ you ਆ ਜਿਹੜੇ ਪਿਆਰ ਕਰਦੇ ਆ ਫਿਰ ਤੋਂ, ਅਤੇ ਮਿਲਦੇ ਆ ਨੈਕਸਟ ਵਲੋਗ ਦੇ ਵਿੱਚ।